ਹਾਂਜੀ ਸਰ, ਜਿਹੜਾ ਅੱਜ ਉਪਰਾਲਾ ਕੀਤਾ ਗਿਆ ਪੰਜਾਬ ਪੁਲਿਸ ਵੱਲੋਂ, ਕੀ ਕਹਿਣਾ ਚਾਹੁੰਦੇ ਹੋ?
ਪੰਜਾਬ ਪੁਲਿਸ ਹਮੇਸ਼ਾ ਲੋਕਾਂ ਦੀ ਸੇਵਾ ਵਿੱਚ ਸੇਵਾਬੰਦ ਹੈ, ਕਿਉਂਕਿ ਜਦੋਂ ਅਸੀਂ ਟ੍ਰੇਨਿੰਗ ਤੋਂ ਸ਼ੁਰੂ ਹੁੰਦੇ ਹਾਂ, ਸਾਨੂੰ ਇਹੀ ਸਿਖਾਇਆ ਗਿਆ ਕਿ ਲੋਕ ਤਾਂ ਲੋਕਾਂ ਦੀ ਸੇਵਾ ਵਿੱਚ ਹੀ ਸਭ ਕੁਝ ਹੈ। ਨੌਕਰੀ ਦਾ ਮਕਸਦ ਹੀ ਸਾਡਾ ਇਹੀ ਹੈ। ਇਹ ਜਿਹੜਾ ਉਪਰਾਲਾ ਕੀਤਾ ਗਿਆ, ਗਰਮੀ ਨੂੰ ਮੱਦੇਨਜ਼ਰ ਰੱਖਦੇ ਹੋਏ ਸਮੂਹ ਕਮਿਸ਼ਨਰੇਟ ਪ੍ਰਣਾਲੀ ਵੱਲੋਂ ਸੀਨੀਅਰ ਅਫਸਰਾਂ ਦੀਆਂ ਹਦਾਇਤਾਂ ਮੁਤਾਬਕ ਅੱਜ ਕੜਾਹ ਪ੍ਰਸ਼ਾਦ ਤੇ ਛਬੀਲ ਦਾ ਲੰਗਰ ਲਗਾਇਆ ਗਿਆ ਵਾ। ਔਰ ਅਸੀਂ ਚਾਹੁੰਦੇ ਹਾਂ ਕਿ ਇਸ ਤਰ੍ਹਾਂ ਦੇ ਉਪਰਾਲੇ ਜਿਹੜੇ ਆ ਆਮ ਲੋਕ ਵੀ ਕਰਦੇ ਰਹਿਣ, ਔਰ ਜੋ ਵੀ ਚੱਲ ਰਿਹਾ ਹੈ ਇਹ ਗਰਮੀ ਤੋਂ ਰਾਹਤ ਨੂੰ ਬਚਣ ਲਈ, ਕਿਉਂਕਿ ਆਮ ਦਿਹਾੜੀਦਾਰ ਮਜ਼ਦੂਰਾਂ ਨੂੰ ਪਾਣੀ ਦੀ ਬਹੁਤ ਮੁਸ਼ਕਲ ਆ ਰਹੀ ਹੈ। ਔਰ ਅਸੀਂ ਅੱਜ ਕੋਸ਼ਿਸ਼ ਕੀਤੀ ਹੈ, ਇਸ ਕੋਸ਼ਿਸ਼ ਦੇ ਨਾਲ ਅਸੀਂ ਚਾਹੁੰਦੇ ਹਾਂ ਕਿ ਲੋਕਾਂ ਨੂੰ ਰਾਹਤ ਮਿਲੇ। ਔਰ ਅਸੀਂ ਇੱਕ ਹੋਰ ਲੋਕਾਂ ਤੋਂ ਉਮੀਦ ਰੱਖਦੇ ਹਾਂ ਕਿ ਲੋਕੀ ਆਉਣ ਵਾਲੇ ਸਮੇਂ ਵਿੱਚ ਰੁੱਖਾਂ ਵੱਲ ਵੀ ਧਿਆਨ ਦੇਣ, ਕਿਉਂਕਿ ਰੁੱਖਾਂ ਦੀ ਜਿਹੜੀ ਗਿਣਤੀ ਹੈ ਸਾਡੇ ਪੰਜਾਬ 'ਚ ਨਹੀਂ, ਸਾਡੇ ਇੰਡੀਆ ਵਿੱਚ ਬਹੁਤ ਘੱਟ ਹੋ ਚੁੱਕੀ ਆ। ਰੁੱਖ ਨੂੰ ਲਾਉਣਾ ਛੋਟੀ ਗੱਲ ਹੈ, ਉਹਨੂੰ ਪਾਲਣਾ ਬਹੁਤ ਵੱਡੀ ਗੱਲ ਹੈ, ਕਿਉਂਕਿ ਜਿੱਦਾਂ ਧੀਆਂ ਪੁੱਤਾਂ ਨੂੰ ਅਸੀਂ ਪਾਲਦੇ ਹਾਂ, ਉਸੇ ਤਰ੍ਹਾਂ ਰੁੱਖ ਨੂੰ ਵੀ ਪਾਲਣਾ ਚਾਹੀਦਾ ਹੈ। ਸੋ ਅੰਮ੍ਰਿਤ ਖਾਸ ਕਰ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਲੋਕਾਂ ਨੂੰ ਮੇਰੀ ਅਪੀਲ ਕਰਦਾ ਵਾਂ ਮੈਂ ਆਪਣੇ ਪੁਲਿਸ ਅਫਸਰਾਂ ਦੇ ਹੋਣ ਦੇ ਨਾਤੇ ਕਿ ਉਹ ਲੋਕੀ ਜਿਹੜੇ ਆ ਇਹ ਪੌਦੇ ਲਾਉਣ ਔਰ ਪੌਦਿਆਂ ਨੂੰ ਰੋਜ਼ ਉਹਨਾਂ ਨੂੰ ਆਪਾਂ ਜਿੱਦਾਂ ਧੀਆਂ ਪੁੱਤਾਂ ਨੂੰ ਪਾਲੀਦਾ ਉਸੇ ਤਰ੍ਹਾਂ ਪਾਲਣ, ਔਰ ਇਸੇ ਤਰ੍ਹਾਂ ਦੇ ਉਪਰਾਲੇ ਜਿਹੜੇ ਆ ਅਸੀਂ ਕਰਦੇ ਰਹੀਏ ਔਰ ਲੋਕਾਂ ਦੀ ਸੇਵਾ ਦੇ ਵਿੱਚ ਸੇਵਾਬੰਦ ਹਮੇਸ਼ਾ ਬਣੇ ਰਹੀਏ।
ਇਹ ਜਿਹੜਾ ਉਪਰਾਲਾ ਕੀਤਾ ਗਿਆ ਹੈ, ਸਾਰੀ ਜਿੰਨੇ ਵੀ ਮੁਲਾਜ਼ਮ ਨੇ ਉਹਨਾਂ ਨੇ ਆਪਣੀ ਪਾਕਟ ਤੋਂ ਕੀਤਾ ਗਿਆ?
ਬਿਲਕੁਲ, ਇਹ ਸਭ ਨੇ ਆਪੋ ਆਪਣੇ ਦਸਵੰਧ ਜਿਸ ਤਰ੍ਹਾਂ ਵੀ ਜਿੰਨੇ ਜਿੰਨੇ ਕਿਸੇ ਦੀ ਖੁਸ਼ੀ ਨਾਲ ਉਹੀ ਕੀਤਾ ਗਿਆ। ਅਸੀਂ ਕਿਸੇ ਨੇ ਵੀ ਕਿਸੇ ਤਰ੍ਹਾਂ ਦੀ ਮੰਗ ਨਹੀਂ ਕੀਤੀ। ਔਰ ਇਹ commission D C P law and order ਦੇ ਦਫ਼ਤਰ ਦੇ ਸਮੂਹ ਕਰਮਚਾਰੀਆਂ ਵੱਲੋਂ ਜਿੰਨੀਆਂ ਵੀ ਬ੍ਰਾਂਚਾਂ ਨੇ, ਉਹਨਾਂ ਨੇ ਜਿੰਨਾ ਜਿੰਨਾ ਸਹਿਯੋਗ ਪਾਇਆ, ਉਹਦੇ ਮੁਤਾਬਕ ਇਹ ਸ਼ਾਮ ਤੱਕ ਲੰਗਰ ਚੱਲੇਗਾ। ਮੇਰੇ ਖਿਆਲ ਘੱਟ ਤੋਂ ਘੱਟ ਚਾਰ ਪੰਜ ਵਜੇ ਤੱਕ ਇਹ ਜ਼ਰੂਰ ਲੰਗਰ ਚੱਲਣ ਦੀ ਮੈਨੂੰ ਉਮੀਦ ਹੈ। ਬਾਕੀ ਅਕਾਲ ਪੁਰਖ ਦੀ ਕਿਰਪਾ ਹੋਣੀ ਚਾਹੀਦੀ ਹੈ, ਸਾਡਾ ਕੁਛ ਨਹੀਂ ਹੈ ਇਹਦੇ ਵਿੱਚ। ਅਕਾਲ ਪੁਰਖ ਸਾਨੂੰ ਸੁਮੱਤ ਦਿੰਦਾ ਰਹੇ ਔਰ ਸਾਡੇ ਸੀਨੀਅਰ ਅਫਸਰ ਸਾਡੇ 'ਤੇ ਹਮੇਸ਼ਾ ਹੱਥ ਰੱਖੇ ਰੱਖਣ।